ਅਮ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡਾ ਇੱਥੇ ਟਵੈਲਥ ਡੇ ਆ। ਅਸੀਂ O I N P ਦਾ ਪ੍ਰੋਟੈਸਟ ਕਰ ਰਹੇ ਹਾਂ, ਜਿਹੜੀਆਂ ਸਾਡੀਆਂ ਸਕਿੱਲ ਟ੍ਰੇਡ ਦੀਆਂ ਫਾਈਲਸ ਰਿਟਰਨ ਕੀਤੀਆਂ ਸੀ ਚੌਦਾਂ ਨਵੰਬਰ ਨੂੰ, ਅ, ਉਹਦੇ ਰਿਗਾਰਡਿੰਗ ਅਸੀਂ ਇੱਥੇ ਪਾਰਲੀਮੈਂਟ ਬਿਲਡਿੰਗ ਦੇ ਸਾਹਮਣੇ ਇਕੱਠੇ ਹੋਏ ਹਾਂ ਤਾਂ ਕਿ ਸਾਨੂੰ ਫੇਅਰ ਡਿਸੀਜਨ ਦਿੱਤਾ ਜਾਵੇ, ਸਾਡੀਆਂ ਪ੍ਰੋਸੀਜਰਲ ਕਲੈਰੀਫਿਕੇਸ਼ਨ ਹੋਣ ਸਾਡੀਆਂ ਫਾਈਲਸ ਦੀਆਂ, ਕਿਉਂਕਿ ਅਸੀਂ ਸਾਰਿਆਂ ਨੇ, ਕਿਸੇ ਨੇ ਦੋ ਸਾਲ ਲਗਾ ਵੇਸਟ ਕੀਤੇ ਨੇ ਇਸ ਦੇ ਉੱਤੇ। ਵੇਸਟ ਵੀ ਨਹੀਂ ਕਹਿ ਸਕਦੇ ਕਿ ਮਿਹਨਤ ਆ ਨਾ ਸਾਡੀ ਸਭ ਦੀ। ਕਿਸੇ ਨੂੰ ਤਿੰਨ ਸਾਲ ਹੋ ਗਏ ਨੇ। ਅਸੀਂ ਸਭ ਨੇ ਪੜ੍ਹਾਈਆਂ ਕੀਤੀਆਂ, ਇੱਥੇ ਆ ਕੇ ਕੰਮ ਕੀਤਾ, ਜੇ ਵੀ ਇਹਨਾਂ ਨੇ ਕਿਹਾ ਸਰਕਾਰ ਨੇ ਵੀ ਉਹ ਪਾਥਵੇ ਚੂਜ਼ ਕਰਕੇ ਅਸੀਂ ਕੰਮ ਕੀਤਾ ਤੇ ਵੇਟ ਕੀਤੀ ਵੀ ਅੱਜ ਰੋਜ਼ ਸਵੇਰੇ ਉੱਠ ਕੇ ਦੇਖਦੇ ਸੀ ਵੀ ਅੱਜ ਕੁਛ ਰਿਜ਼ਲਟ ਆਊਗਾ, ਅੱਜ ਕੁਛ ਰਿਜ਼ਲਟ ਆਊਗਾ। ਈਵਨ ਕਿ ਜਦੋਂ ਇਹਨਾਂ ਨੇ ਸਾਡੇ ਕੰਮਾਂ ਉੱਤੇ ਰੀਚ ਆਊਟ ਕੀਤਾ, ਫਿਰ ਉਦੋਂ ਉਮੀਦ ਹੋਰ ਵੱਧ ਗਈ ਵੀ ਹਾਂ ਚਲੋ ਸਾਡੀ ਫਾਈਲ 'ਤੇ ਕੁਛ ਕੰਮ ਚੱਲ ਰਿਹਾ ਵਾ, ਵੀ ਐਟਲੀਸਟ ਜੇ ਅੱਜ ਉਹ ਸਾਡੇ ਕੰਮ 'ਤੇ ਉਹਨਾਂ ਨੇ ਰੀਚ ਆਊਟ ਕੀਤਾ ਤਾਂ ਮਤਲਬ ਸਾਡੀ ਫਾਈਲ 'ਤੇ ਕੁਛ ਚੱਲ ਰਿਹਾ, ਤਾਂ ਅੱਜ ਆਜੂ, ਇੱਕ ਹਫ਼ਤੇ 'ਚ ਆਜੂ, ਇੱਕ ਮਹੀਨੇ 'ਚ ਆਜੂ। ਇਹ ਸੋਚਦੇ ਸੋਚਦੇ ਦੋ ਸਾਲ ਲੰਘ ਗਏ ਤੇ ਜਿਹਦੇ ਕਰਕੇ ਅਹ, ਕੀ ਕਰੀਏ ਵੀ ਹੁਣ ਸਾਡੇ ਕੋਲ ਵਰਡਸ ਨਹੀਂ ਹੈਗੇ ਵੀ ਅਸੀਂ ਕਿੱਦਾਂ ਐਕਸਪਲੇਨ ਕਰੀਏ ਵੀ ਵੀ ਹੁਣ ਸਾਡਾ ਕੁਛ ਹੋਵੇ, ਹੈ ਨਾ। ਅਸੀਂ ਮਿਹਨਤ ਕੀਤੀ, ਸਾਰਾ ਕੁਛ ਕੀਤਾ, ਸਾਰੇ ਹੁਣ ਕੈਨੇਡਾ ਇਹੀ ਡ੍ਰੀਮ ਲੈ ਕੇ ਆਉਂਦੇ ਆ ਵੀ ਚਲੋ ਇੰਡੀਆ ਦੀਆਂ ਸਰਕਾਰਾਂ ਤੋਂ ਨਿਕਲ ਕੇ ਇੱਥੇ ਆਪਣਾ ਕੁਛ ਕਰੀਏ, ਕੁਛ ਬਣਾਈਏ, ਆਪਣੇ ਘਰਦਿਆਂ ਨੂੰ ਸੁੱਖ ਦਈਏ, ਹੈ ਨਾ। ਹਰੇਕ ਜਵਾਕ ਦਾ ਇਹੀ ਹੁੰਦਾ ਵਾ ਵੀ ਆਪਣੇ ਪੇਰੈਂਟਸ ਨੂੰ ਸੁੱਖ ਦਈਏ।
ਇਨ ਸ਼ਾਰਟ, ਮੈਂ ਸਿਰਫ ਇਹ ਕਹਿਣਾ ਚਾਹੂੰਗੀ ਕਿ ਇਹਨਾਂ ਨੇ ਸਾਡੀਆਂ ਮਿਹਨਤਾਂ ਦਾ ਮੁੱਲ ਪਾਉਣ ਦੀ ਜਗ੍ਹਾ ਸਾਨੂੰ ਫਰਾਡ ਕਹਿ ਕੇ ਸਾਡੀਆਂ ਫਾਈਲਾਂ ਨੂੰ ਵਾਪਸ ਮੋੜ ਦਿੱਤਾ ਆ, ਜੋ ਕਿ ਬਹੁਤ ਜ਼ਿਆਦਾ ਨਾਇਨਸਾਫੀ ਹੈ। ਤੇ ਫਿਰ ਦੁਬਾਰਾ ਤੋਂ ਉਹੀ ਗੱਲ ਕਿ ਅੱਜ ਇਹ ਐਕਸਪੈਰੀਮੈਂਟ ਕਰ ਰਹੇ ਆ ਸਾਡੇ ਤੇ, ਕੱਲ੍ਹ ਨੂੰ ਇਹ ਐਕਸਪੈਰੀਮੈਂਟ ਦੀ ਮਾਤਰਾ ਜਿਹੜੀ ਹੈ, ਨੰਬਰਸ ਜਿਹੜੇ ਆ ਉਹ ਵਧਣਗੇ। ਸੋ ਪਲੀਜ਼ ਸਾਡੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਅੱਗੇ ਆਓ, ਸਾਡੇ ਨਾਲ ਖੜੋ, ਸਾਡੀ ਸਪੋਰਟ ਕਰੋ। ਮੈਂ ਮੈਂ ਆਪਣੀ ਕਮਿਊਨਿਟੀ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਵੀ ਤੁਹਾਡੇ ਬੱਚੇ ਹਾਂ, ਅਸੀਂ ਵੀ ਉਹੀ ਉਹੀ ਮਿੱਟੀ ਚੋਂ ਆਏ ਹਾਂ ਜਿਹੜੀ ਮਿੱਟੀ ਚੋਂ ਤੁਸੀਂ ਆਏ ਹੋ। ਤੇ ਤੁਸੀਂ ਇੱਥੇ ਰਹਿ ਕੇ ਕੈਨੇਡਾ, ਅਮੈਰੀਕਾ, ਯੂਕੇ ਵਰਗੇ ਦੇਸ਼ਾਂ ਦੇ ਵਿੱਚ ਰਹਿ ਕੇ ਇੰਨੀਆਂ ਇੰਨੀ ਸਪੋਰਟ ਕਰਦੇ ਹੋ ਆਪਣੇ ਇੰਡੀਆ, ਆਪਣੇ ਪੰਜਾਬ ਦੇ ਵਿੱਚ, ਤਾਂ ਪਲੀਜ਼ ਜਿਹੜੇ ਬੱਚੇ ਇੱਥੇ ਆ, ਜਿਹੜੇ ਜਿਹੜੇ ਵਰਕਰਸ ਨੇ ਇੱਥੇ ਤੁਹਾਡੀ ਖੁਦ ਦੀ ਕਮਿਊਨਿਟੀ ਦੇ, ਤੁਸੀਂ ਉਹਨਾਂ ਦੀ ਸਪੋਰਟ ਇੱਥੇ ਵੀ ਰਹਿ ਕੇ ਕਰ ਸਕਦੇ ਹੋ। ਤਾਂ ਪਲੀਜ਼ ਸ਼ੁਰੂਆਤ ਉੱਥੋਂ ਕਰੋ ਜਿੱਥੇ ਤੁਸੀਂ ਨੇੜੇ ਹੋ, ਰੈਦਰ ਦੈਨ ਦੂਰ ਦੂਰ ਤੋਂ ਕਰਨ ਦੀ ਬਜਾਏ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਵੀਰਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਦੇਖ ਰਹੇ ਹਾਂ ਬਾਰਾਂ ਦਿਨ, ਅੱਜ ਆਪਾਂ ਨੂੰ ਦੋ ਵੀਕ ਹੋ ਗਏ ਇੱਥੇ। ਤੁਸੀਂ ਸਾਰੇ ਇੱਥੇ ਆਉਂਦੇ ਹੋ, ਅਸੀਂ ਸਾਡੀ ਨਿਗਾਹ ਸਾਰਿਆਂ ਤੇ ਹੈਗੀ ਆ। ਤੇ ਜਿੱਦਾਂ ਰਾਤੀ ਸਿੰਘਾਂ ਨਾਲ ਵਿਚਾਰ ਹੋਈ ਆ, ਸਿੱਖ ਯੂਥ ਫੈਡਰੇਸ਼ਨ ਤੋਂ ਮੇਰੇ ਭਰਾ ਹਰਮਨ ਹੁਣੀ, ਇਹਨਾਂ ਨੂੰ ਕੁਝ ਤਕਨੀਕ ਜਿਹੜੀਆਂ ਆ ਆਪਾਂ ਡਿਸਕਸ ਕੀਤੀਆਂ, ਉਹਨਾਂ ਦੇ ਉੱਪਰ ਆਪਾਂ ਕੰਮ ਕਰਾਂਗੇ, ਪਰ ਉਹ ਆਪਾਂ ਵੀਡੀਓ ਦੇ ਵਿੱਚ ਬੋਲ ਕੇ ਨਹੀਂ ਦੱਸ ਸਕਦੇ। ਸੋ ਜਿੰਨੇ ਵੀ ਐਮ ਪੀ ਪੀਸ, ਐਮ ਪੀਸ ਹੁਣ ਤੱਕ ਇੱਥੇ ਆ ਕੇ ਆਪਣੀ ਸਪੋਰਟ ਕਰ ਚੁੱਕੇ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਗੌਰਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਇੱਥੇ ਨੌਜਵਾਨ ਆਪਣੀਆਂ ਫਾਈਲਾਂ ਦੀ ਉਡੀਕ ਕਰ ਰਹੇ ਨੇ ਓਪਨ ਓਪਨ ਹੋਣ ਦੇ ਲਈ, ਜਾਂ ਜਿਹੜੇ ਵੀ ਜਿ- ਜਿੰਨੇ ਵੀ ਜੈਨੂਅਨ ਕੇਸਸ ਨੇ, ਉਹ ਸਾਰੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀਆਂ ਫਾਈਲਾਂ ਓਪਨ ਕੀਤੀਆਂ ਜਾਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬੈਟਰ ਫਿਊਚਰ ਜਿਹੜਾ ਆਪਾਂ ਸੋਚ ਕੇ ਇੱਥੇ ਆਏ ਸੀਗੇ, ਉਹਦੇ ਉੱਤੇ ਆਪਾਂ ਕੰਮ ਕਰ ਸਕੀਏ। ਸਾਡੀ ਸਾਰੀ ਟੀਮ, ਸਾਡੇ ਅ, ਸਿੱਖ ਯੂਥ ਕੈਨੇਡਾ ਤੋਂ ਸਿੱਖ ਯੂਥ ਫੈਡਰੇਸ਼ਨ ਦੇ ਪ੍ਰਧਾਨ ਅ, ਹਰਮਨ ਭਾਈ ਹੋਣੀ ਵੀ ਇੱਥੇ ਪਹੁੰਚੇ ਹੋਏ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਬੈਕ ਐਂਡ ਤੇ ਇਹਨੂੰ ਹੋਰ ਪੁਸ਼ ਕਰਨ ਦੀ, ਕਿਸੇ ਨਾ ਕਿਸੇ ਤਰੀਕੇ ਜਿਹੜੀ ਆਪਣੀ ਆਵਾਜ਼ ਆ ਉਹ ਹਾਊਸ ਆਫ ਕਾਮਨ ਤੱਕ ਜਿਹੜੀ ਪਹੁੰਚ ਸਕੇ। ਤੇ ਇਦਾਂ ਹੀ ਜਿੰਨੇ ਵੀ ਨੌਜਵਾਨ, ਕੱਲ੍ਹ ਮੈਂ ਸੁਣਿਆ ਕਾ- ਇਕੱਠ ਜਿਹੜਾ ਸੀਗਾ ਉਹ ਕਾਫੀ ਜ਼ਿਆਦਾ ਸੀਗਾ, ਅੱਜ ਥੋੜੇ ਬੱਚੇ ਘੱਟ ਇੱਥੇ ਪਹੁੰਚੇ ਨੇ ਨੌਜਵਾਨ।
ਹਾਂਜੀ।
ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਏਕਤਾ ਆ, ਇੱਕ ਜਿਹੜਾ ਇਹ ਇਕੱਠ ਹੈ, ਇਕੱਠੇ ਹੋ ਕੇ ਰਹੋ, ਕਿਉਂਕਿ ਜਿੰਨਾ ਚਿਰ ਆਪਾਂ ਇਕੱਠੇ ਆ ਓਨਾ ਚਿਰ ਹੀ ਇਹਨਾਂ ਨੇ ਆਪਣੀ ਆਵਾਜ਼ ਸੁਣਨੀ ਆ। ਸੋ ਮੇਕ ਸ਼ੋਰ ਕਿ ਆਪਣਾ ਜਿਹੜਾ ਇਕੱਠ ਆ ਉਹ ਘਟਣ ਨਾ ਦਿਓ ਇੱਥੋਂ, ਉਹ ਡੇ ਬਾਏ ਡੇ ਜਿਹੜਾ ਵਧਣਾ ਚਾਹੀਦਾ। ਘਰਾਂ 'ਚ ਨਾ ਬੈਠੋ, ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਵੀ ਕਰਨੀ ਆ, ਬਹੁਤ ਤਰੀਕੇ ਹੁੰਦੇ ਆ, ਪਰ ਇਕਜੁੱਟ ਹੋ ਕੇ ਰਹੋ। ਅਮ ਛੇਤੀ ਆਪਾਂ ਕਿਸੇ ਫੈਸਲੇ ਦੇ ਉੱਪਰ ਡਿਸੀਜਨ ਜਿਹੜਾ ਕਾਹਲੀ 'ਚ ਨਹੀਂ ਲੈਣਾ, ਆਪਣਾ ਦੇਖ ਕੇ, ਆਪਣਾ ਫਿਊਚਰ ਸਿਕਿਉਰ ਕਰਕੇ ਫਿਰ ਹੀ ਉਹ ਡਿਸੀਜਨ ਜਿਹੜੇ ਉਹ ਆਪਾਂ ਲੈਣੇ ਆ। ਸੋ ਇੱਕ ਵਾਰੀ ਫਿਰ ਗੁਰਦੁਆਰਾ ਸਾਹਿਬ ਤੋਂ ਮੈਂ ਇਹਨਾਂ ਨੇ ਦੱਸਿਆ ਕਿ ਲੰਗਰ ਆ ਰਿਹਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਕਮੇਟੀਆਂ ਨੇ ਜਿਹੜੇ ਇੱਥੇ ਖੜ੍ਹ ਕੇ ਇਹਨਾਂ ਦਾ ਸਾਥ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰੀ ਫਿਰ ਜਿੰਨੇ ਵੀ ਐਮ ਪੀ ਪੀਸ, ਐਮ ਪੀਸ ਨੇ, ਜਿਹੜੇ ਸਾਡੀ ਜ਼ੁਬਾਨ ਸਮਝਦੇ ਨੇ, ਬੋਲਦੇ ਨੇ, ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਦੀ ਆਵਾਜ਼ ਜਿਹੜੀ ਆ ਉਹ ਅੱਗੇ ਤੱਕ ਪਹੁੰਚਾਈ ਜਾਵੇ ਤੇ ਜਿਹੜੇ ਵੀ ਇਹਨਾਂ ਨੇ ਫਾਈਲਸ ਜਿਹੜੀਆਂ ਹੁਣ ਤੱਕ ਰੋਕੀਆਂ ਗਈਆਂ ਨੇ ਕਿਸੇ ਵੀ ਕਾਰਨ ਕਰਕੇ, ਉਹਨਾਂ ਨੂੰ ਓਪਨ ਕਰਕੇ ਇਹਨਾਂ ਨੂੰ ਜਿਹੜਾ ਰਿਜ਼ਲਟ ਆ ਜਿਹੜਾ ਉਹ ਦਿੱਤਾ ਜਾਵੇ। ਸੋ ਇੰਨਾ ਕਹਿੰਦੇ ਹੋਏ ਤੁਹਾਡੇ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ ਜੇ ਵੱਧ ਘੱਟ ਕੁਝ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।